Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜੂਰ ਸਾਹਿਬ ਜਥਾ ਕਮੇਟੀ ਵੱਲੋਂ ਅਤੇ ਰਾਸ਼ਟਰੀ ਸਿੱਖ ਸੰਗਤ ਵੱਲੋਂ ਜਿਹੜਾ ਜਥਾ 20 ਤਰੀਕ ਨੂੰ ਹਜੂਰ ਸਾਹਿਬ ਦੀ ਯਾਤਰਾ ਤੇ ਗਿਆ ਸੀ, ਉਹ ਅੱਜ ਲੁਧਿਆਣੇ ਰੇਲਵੇ ਸਟੇਸ਼ਨ ਤੇ ਪਹੁੰਚਿਆ। ਜਿਹੜੀਆਂ ਸੰਗਤਾਂ ਨੇ ਜੀ ਆਇਆਂ ਆਖਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਅੱਜ ਅਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਜਥਾ ਕਮੇਟੀ ਵੱਲੋਂ, ਜੋ ਕਿ 20 ਤਰੀਕ ਨੂੰ ਜਥਾ ਗਿਆ ਸੀ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨਾਂ ਲਈ, ਅੱਜ ਲੁਧਿਆਣਾ ਰੇਲਵੇ ਸਟੇਸ਼ਨ ਤੇ ਇਸ ਜਥੇ ਦੀ ਵਾਪਸੀ ਹੋਈ ਹੈ। ਅਸੀਂ ਸੰਗਤਾਂ ਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ, ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਜੀ ਦਾ ਅਤੇ ਗੁਰਦੁਆਰਾ ਲੋਕਲ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ, ਗੁਰਦੁਆਰਾ ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਜੀ ਦੇ ਦਰਸ਼ਨ ਕਰਾ ਕੇ ਅੱਜ ਸਾਰੀਆਂ ਸੰਗਤਾਂ ਦੇ ਸਮੇਤ ਜਥਾ ਲੁਧਿਆਣੇ ਰੇਲਵੇ ਸਟੇਸ਼ਨ ਤੇ ਪਹੁੰਚਿਆ ਹੈ। ਅਸੀਂ ਸਾਰੀਆਂ ਸੰਗਤਾਂ ਦਾ ਕੋਟ-ਕੋਟ ਧੰਨਵਾਦ ਕਰਦੇ ਹਾਂ ਅਤੇ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਸ ਜਥੇ ਨੂੰ ਸਹਿਯੋਗ ਦਿਓ ਤੇ ਅੱਗੇ ਵਾਸਤੇ ਵੀ ਇਹ ਜੋ ਯਾਤਰਾ ਜਾਏਗੀ, ਉਸ ਦੀਆਂ ਟਿਕਟਾਂ ਅਸੀਂ ਸਤੰਬਰ ਮਹੀਨੇ ਦੇ ਵਿੱਚ ਬੁਕਿੰਗ ਲੈਂਦੇ ਹਾਂ। ਸੰਗਤਾਂ ਅੱਗੇ ਤੋਂ ਵੀ ਇਹ ਨੋਟ ਕਰਨ ਕਿ ਸਮੇਂ ਸਿਰ ਆਪਣੀ ਬੁਕਿੰਗ ਕਰਾਇਆ ਕਰਨ ਤਾਂ ਕਿ ਗੁਰੂ ਧਾਮਾਂ ਦੇ ਦਰਸ਼ਨ ਕਰਾਏ ਜਾ ਸਕਣ।
ਰਸਤੇ ਤੁਹਾਡਾ ਸਵਾਗਤ ਕੀਤਾ ਜਾਂ ਜਾ ਕੇ ਤੇ ਪਹੁੰਚ ਕੇ ਸਵਾਗਤ ਕੀਤਾ ਜੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਵੱਖ-ਵੱਖ ਸਟੇਸ਼ਨਾਂ ਤੇ ਜਥੇ ਦਾ ਸਵਾਗਤ ਲੰਗਰਾਂ ਰਾਹੀਂ ਜਾਂ ਹੋਰ ਖਾਣ ਪੀਣ ਦੀਆਂ ਚੀਜ਼ਾਂ ਰਾਹੀਂ, ਚਾਹ ਰਾਹੀਂ, ਪਾਣੀ ਰਾਹੀਂ, ਜਿਸ ਤਰ੍ਹਾਂ ਵੀ ਜਥੇ ਦਾ ਬਹੁਤ ਸਹਿਯੋਗ ਹੋਇਆ ਰਸਤੇ ਵਿੱਚ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਜੋ ਵੀ ਸੰਗਤਾਂ ਜਥੇ ਦੀ ਸੇਵਾ ਕਰਦੀਆਂ ਹਨ, ਸਵਾਗਤ ਕਰਦੀਆਂ ਹਨ, ਪਰਮਾਤਮਾ ਉਹਨਾਂ ਨੂੰ ਬਲ, ਬੁੱਧੀ ਤੇ ਉੱਦਮ ਬਖਸ਼ੇ ਤੇ ਉਹਨਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ